ਸਤਿ ਸ਼੍ਰੀ ਅਕਾਲ ਜੀ ਨਮਸਤੇ ਮੈਂ ਤੁਹਾਡਾ ਆਪਣਾ ਹਰਜੂਤ ਸਿੰਘ ਬੈਂਸ ਅੱਜ ਮੈਂ ਨੰਗਲ ਸ਼ਹਿਰ ਦੇ ਇੱਕ ਬਹੁਤ ਇੰਪੋਰਟੈਂਟ ਮਸਲੇ ਦੇ ਬਾਰੇ ਆਪ ਸਭ ਦੇ ਨਾਲ ਜਿਹੜਾ ਹੈ ਇਹ ਵੀਡੀਓ ਸਾਂਝੀ ਕਰ ਰਿਹਾ ਹਾਂ ਸਾਡਾ ਨੰਗਲ ਸ਼ਹਿਰ ਉਹ ਬਹੁਤ ਪਿਆਰਾ ਸ਼ਹਿਰ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਸੋਹਣਾ ਸ਼ਹਿਰ ਜਿਸ ਨੂੰ ਬਚਾਉਣ ਦੀ ਜਿਸ ਨੂੰ ਦੁਬਾਰਾ ਜਿੱਥੇ ਰੌਣਕਾਂ ਲਾਉਣ ਦੀ ਅਸੀਂ ਪਿਛਲੇ 3.5 ਸਾਲਾਂ ਚਾਰ ਮਹੀਨੇ ਕਿੰਨੇ ਪ੍ਰਯਾਸ ਕੀਤੇ ਉੱਥੇ ਉਸ ਸ਼ਹਿਰ ਦੀ ਜੋ ਦਿੱਕਤ ਹੈ ਉਹ ਸਭ ਤੋਂ ਵੱਡੀ ਪ੍ਰੋਬਲਮ ਉਹ ਇਹ ਕਿ ਸ਼ਹਿਰ ਦੀ ਜਿਹੜੀ ਮੇਨ ਜ਼ਮੀਨ ਹੈ ਉਹ ਐਨਐਫਐਲ ਤੇ ਬੀਬੀਐਮਪੀ ਉਸ ਦੇ ਉੱਤੇ ਆਪਣਾ ਕਲੇਮ ਰੱਖਦੇ ਨੇ ਤੇ ਖਾਸ ਕਰਕੇ ਜਿਹੜਾ ਸਾਡਾ ਮੇਨ ਮਾਰਕੀਟ ਹੈ ਕਿਲਨ ਏਰੀਆ ਹੈ ਅੰਡਾ ਮਾਰਕੀਟ ਹੈ ਪਹਾੜੀ ਮਾਰਕੀਟ ਹੈ ਇਹ ਸਾਰਾ ਏਰੀਆ ਸ਼ਹਿਰ ਦੀ ਜਾਨ ਹੈ ਤੇ ਲਗਾਤਾਰ ਜਿਹੜਾ ਹੈ ਸਮੇਂ-ਸਮੇਂ ਦੇ ਉੱਤੇ ਬੀਬੀਐਮਪੀ ਵੱਲੋਂ ਉੱਥੇ ਦੇ ਛਡੇ ਸਾਡੇ ਬਖਸ਼ਿਸ਼ ਦੇ ਨੇ ਸਾਡੇ ਰੈਜ਼ੀਡੈਂਸ ਨੂੰ ਤੰਗ ਕੀਤਾ ਜਾ ਰਿਹਾ ਹੈ ਅਹ ਪਿਛਲੇ ਕੁਝ ਦਿਨਾਂ ਦੇ ਵਿੱਚ ਮੈਂ ਆਪਣੇ ਬਜ਼ੁਰਗਾਂ ਨੂੰ ਮੀਨ ਮਾਰਕੀਟ ਦੇ ਦੁਕਾਨਦਾਰਾਂ ਨੂੰ ਕਿਲ ਏਰੀਆ ਦੇ ਬਜ਼ੁਰਗਾਂ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹ ਬਹੁਤ ਚਿੰਤਾ ਉਹ ਕਹਿੰਦੇ ਕਿ ਅਸੀਂ ਪਿਛਲੇ ਕਈ ਸਾਲਾਂ ਤੋਂ ਕਈ ਦਸ਼ਕਾਂ ਤੋਂ ਅਸੀਂ ਹਰ ਵੇਲੇ ਡਰ ਦੇ ਵਿੱਚ ਹਰ ਵੇਲੇ ਸਹਿਮ ਦੇ ਵਿੱਚ ਇਹ ਜ਼ਿੰਦਗੀ ਜੀ ਰਹੇ ਹਾਂ ਕਿ ਕਦੋਂ ਪਤਾ ਨਹੀਂ ਸਾਡੀ ਛੱਤ ਛੋਲੂਗੀ ਕਦੋਂ ਸਾਡਾ ਕਾਰੋਬਾਰ ਸਾਡੇ ਤੋਂ ਖੋਲਿਆ ਜਾਊਗਾ ਮੈਂ ਆਪ ਸਭ ਨੇ ਮੇਰੀ ਡਿਊਟੀ ਲਈ ਹੈ ਮੈਂ ਮੈਂ ਤੁਹਾਡਾ ਬੇਟਾ ਹਾਂ ਤੁਹਾਡਾ ਭਾਈ ਹਾਂ ਆਪ ਸਭ ਨੇ ਮੇਰੀ ਡਿਊਟੀ ਲਈ ਹੈ ਰੀਸੈਂਟਲੀ ਹਾਈ ਕੋਰਟ ਦਾ ਇੱਕ ਆਰਡਰ ਆਇਆ ਇੱਕ ਦੁਕਾਨ ਨੂੰ ਲੈ ਕੇ ਉਸ ਤੋਂ ਬਾਅਦ ਵੀ ਪੈਨਿਕ ਹੋਰ ਵੱਧ ਗਿਆ ਆਪਣੇ ਬੇਟੇ ਜਿੰਤੇ ਵਿਸ਼ਵਾਸ ਰੱਖੋ ਜੀ ਅਸੀਂ ਸੀਐਮ ਸਾਹਿਬ ਜਿੱਦ ਨਹੀਂ ਵਾਪਸ ਆਉਂਦੇ ਆ ਦੰਗਲ ਦੇ ਕਰੇਂਟ ਨੀਡਸ ਦੀ ਟੀਮ ਨੂੰ ਲੈ ਕੇ ਸੀਐਮ ਸਾਹਿਬ ਨਾਲ ਮਿਲਾਂਗੇ ਟੋਟਲ ਜਿਹੜੇ ਕਾਗਜ਼ ਹੈ ਮੈਂ ਸਾਰਾ ਰਿਕਾਰਡ ਚੈੱਕ ਕਰਵਾ ਰਿਹਾ ਟੋਟਲ ਜਿਹੜੀ ਫਰਦਾਂ ਉਹ ਅੱਜ ਵੀ ਪੰਜਾਬ ਸਰਕਾਰ ਦੇ ਨਾਮ ਤੇ ਬੋਲ ਰਹੀਆਂ ਸਿਰਫ ਮਿਸਮੈਨੇਜਮੈਂਟ ਕਰਕੇ ਸਮੇਂ-ਸਮੇਂ ਤੇ ਸਹੀ ਪੈਰਵੀ ਨਾ ਹੋਣ ਕਰਕੇ ਅਸੀਂ ਆਪਣੀ ਜ਼ਮੀਨ ਜਿਹੜੀ ਹੈ ਅੱਜ ਸਾਡੇ ਹਾਲਾਤ ਹੈ ਕਿ ਸਾਨੂੰ ਹਰ ਚੀਜ਼ ਲਈ ਐਨਓਸੀ ਬੀਬੀਐਮ ਵੀ ਤੋਂ ਮੰਗਣੀ ਪੈ ਰਹੀ ਤੇ ਉਹ ਸਾਡੇ ਸਿਰ ਤੇ ਆ ਕੇ ਬੈ ਗਏ ਨੇ ਇਸ ਸਾਰੀ ਚੀਜ਼ ਨੂੰ ਠੀਕ ਕਰਨ ਦੇ ਲਈ ਜਿੱਦਾਂ ਹੀ ਇੱਕ ਤਾਂ ਨੈਕਸਟ ਵੀਕ ਵੀ ਅਸੀਂ ਇੱਕ ਮੀਟਿੰਗ ਰੱਖਦੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਟਾਪ ਅਫੀਸ਼ੀਅਲਸ ਐ ਉਹ ਸਾਰੇ ਹੋਣਗੇ ਐਜੀ ਸਾਹਿਬ ਹੋਣਗੇ ਤੇ ਜਿੱਦਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਸਵੱਛ ਪਾਣ ਦੇ ਦੌਰੇ ਤੇ ਲਈ ਵਾਪਸ ਆਉਂਦੇ ਨੇ ਸਾਰੇ ਨੰਗਲ ਦੇ ਜਿਹੜੇ ਸਾਡੇ ਰੈਜਨਲ ਸਟੀ ਕਮੇਟੀ ਬਣਾ ਕੇ ਤੇ ਤੁਹਾਡੀ ਬਿੱਟੀ ਦਾ ਤੁਹਾਡੇ ਪੁੱਤ ਦਾ ਤੁਹਾਡੇ ਭਾਈ ਦਾ ਵਾਅਦਾ ਹੈ ਜੋ ਮਰਜ਼ੀ ਕਰਨਾ ਪਰਵੇ ਸੰਨਿਆ ਦੇ ਉੱਤੇ ਨੰਗਲ ਦੀ ਇੱਕ ਵੀ ਛੱਤ ਇੱਕ ਵੀ ਦੁਕਾਨ ਦੀ ਜ਼ਿੰਮੇਵਾਰੀ ਮੇਰੀ ਹੈ ਹਰ ਮੁਮਕਿਨ ਚੀਜ਼ ਹੈ ਨਾ ਅਸੀਂ ਕਰਾਂਗੇ ਕਿ ਅਸੀਂ ਆਪਣੀ ਜਿਹੜੀ ਨੰਕਲ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਆਪਣੇ ਰੈਜ਼ੀਡੈਂਟਸ ਨੂੰ ਚਾਹੇ ਥਰੂ ਲੀਗਿਸ ਜਾਂ ਜੋ ਵੀ ਜਾਂ ਮੇਰੀ ਇੱਛਾ ਹੈ ਕਿ ਸਭ ਨੂੰ ਰਜਿਸਟਰੀਆਂ ਹੋਣ ਅਸੀਂ ਇਸ ਮੈਕੈਨਿਜ਼ਮ ਦੇ ਉੱਤੇ ਕਰਾਂਗੇ ਇਸ ਤਰੀਕੇ ਨਾਲ ਕਿ ਕੋਈ ਕੈਬਨਟs ਲੈ ਕੇ ਆਣਾ ਪਵੇ ਜਾਂ ਜਿਹੜਾ ਹੈ ਕਿਉਂਕਿ ਇਹ ਪੰਜਾਬ ਸਰਕਾਰ ਦੀ ਹੀ ਮਲਕੀਅਤ ਹੈ ਤੇ ਬੀਬੀ ਐਮ ਵੀ ਨਜਾਇਜ਼ ਸਾਡੇ ਬੰਦਿਆਂ ਨੂੰ ਤੰਗ ਕਰ ਰਿਹਾ ਹੈ ਇਸ ਹਫਤੇ ਵੀ ਇਹ ਰਜ ਮੀਟਿੰਗ ਰੱਖਾਂਗੇ ਤੇ ਫਿਰ ਉਸ ਤੋਂ ਨੈਕਸਟ ਵੀਕ ਜਿੱਦਾਂ ਸੀਐਮ ਸਾਹਿਬ ऑन एक मीटिंग सीएम साहब के लेवल पे भी रखा गया उन्होंने रिक्वेस्ट करके आप सब का बहुत बहुत धन्यवाद इस मसले को आप पहल के आधार पर हल करांगे तो परमानेंट सोल्यूशन भी लगे बहुत बहुत धन्यवाद जी नमस्ते